Khanauri border ਤੇ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਛੇਵਾਂ ਦਿਨ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਉਹਨਾਂ ਦਾ Check-Up ਹੋ ਰਿਹਾ, ਕਿਉਂਕਿ ਪਹਿਲਾਂ ਤੋਂ ਜਿਹੜੀ ਮੈਡੀਸਨ ਚੱਲ ਰਹੀ ਸੀ। ਪਰ ਹੁਣ ਜੇ ਅੱਜ ਦੀ ਸਥਿਤੀ ਦੀ ਗੱਲ ਕਰੀਏ, ਹੁਣੇ-ਹੁਣੇ ਡਾਕਟਰ ਸਭੇਵਾਨ ਦੀ ਜਿਹੜੀ ਟੀਮ ਹੈ ਉਹਨਾਂ ਵੱਲੋਂ Check-Up ਕੀਤਾ ਗਿਆ। ਉਹਨਾਂ ਨੇ ਜਿਹੜਾ Check-Up ਕੀਤਾ, ਜਿਸ ਦੇ ਵਿੱਚ BP ਦਾ ਘਟਣਾ ਵਧਣਾ ਲਗਾਤਾਰ ਜਾਰੀ ਹੈ, ਕੁਝ ਸ਼ੂਗਰ ਲੇਵਲ ਦੇ ਵਿੱਚ ਵੀ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈ। ਅਸੀਂ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਸਿਮਰਨ ਬੁੱਟਰ ਹੈ ਜੀ।
ਗੁਰਸਿਮਰਨ, ਜੇ ਗੱਲ ਕੀਤੀ ਜਾਵੇ, ਤੁਸੀਂ ਲਗਾ ਦਿਨ ਰਾਤ ਇੱਥੇ ਸੇਵਾ ਕਰ ਰਹੇ ਹੋ ਤੇ ਹੁਣ ਵੀ ਤੁਸੀਂ Check-Up ਕਰਕੇ ਹਟੇ ਹੋ, ਕੀ ਕੀ ਸਿਹਤ ਦਾ ਕੀ ਹੈਗਾ ਇਸ ਟਾਈਮ ਸਥਿਤੀ ਕੀ ਹੈ?
ਜਦੋਂ ਅਸੀਂ ਕੱਲ੍ਹ ਚੈੱਕ ਕੀਤਾ ਸੀ ਨਾ, ਸਾਨੂੰ ਥੋੜ੍ਹਾ ਜਿਹਾ ਕੰਸਰਨ ਸੀਗੇ ਵੀ ਇਹਨਾਂ ਦਾ weight ਇੱਕਦਮ ਥੋੜ੍ਹਾ ਜਿਹਾ ਜ਼ਿਆਦਾ ਘੱਟ ਗਿਆ। ਕੱਲ੍ਹ ਦਾ ਜਿਹੜਾ weight ਸੀ ਪਰਸੋਂ ਦੀ ਨਾਈਟ ਨਾਲੋਂ ਘਟਿਆ ਜ਼ਿਆਦਾ, ਉਹ 6.5 ਕਿਲੋ ਰਹਿ ਗਿਆ ਸੀ, ਅੱਜ 7.5 ਰਹਿ ਗਿਆ, 7.5 ਕਿਲੋ ਹੋਰ ਘਟ ਗਿਆ। ਸੋ ਉਹ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਕੰਸਰਨ, ਸਾਡੀ ਰਾਤ ਇੱਕ ਬਹੁਤ ਵੱਡੀ ਡਾਕਟਰਾਂ ਦੀ ਆਪਸ ਵਿੱਚ ਮੀਟਿੰਗ ਸੀਗੀ, ਉਹ ਜਿਹਦੇ ਵਿੱਚ ਡਾਕਟਰ ਸਵੈਮਾਨ ਸਿੰਘ ਸਾਡੇ ਨਾਲ ਵਰਚੁਅਲ ਮੀਟਿੰਗ ਦਿੱਤੀ ਔਰ ਸਾਡੇ ਜਿਹੜੇ ਅਸੀਂ ਭਗਤੇ ਭਾਈ ਦੇ ਵਿੱਚ ਹਸਪੀਟਲ ਓਪਨ ਕੀਤਾ, ਉੱਥੋਂ ਸਾਡੇ MD ਸਾਹਿਬ ਆਏ ਸੀ ਔਰ ਕਈ ਹੋਰ ਡਾਕਟਰ ਸੀਗੇ। ਸੋ ਜਿੱਦਾਂ ਫਲਕਚੁਏਸ਼ਨ ਕੰਟੀਨਿਊਸਲੀ ਚੱਲ ਰਹੀ ਹੈ ਇਹਨਾਂ ਦੇ BP ਦੇ ਵਿੱਚ ਨਾ, ਜਿੱਦਾਂ ਅੱਜ ਮਾਰਨਿੰਗ ਦਾ 122 ਰਿਹਾ, 122, ਔਰ ਜਿਹੜਾ ਨੀਚੇ ਵਾਲਾ BP ਸੀ ਉਹ 95 ਤੋਂ ਪਲੱਸ ਰਿਹਾ ਔਰ ਜਿਹੜੀ ਪਲਸ ਸੀ ਉਹ 98 ਰਹੀ ਹੈ। ਔਰ ਅੱਜ ਜਿਹੜਾ ਹੁਣ ਚੈੱਕ ਕੀਤਾ ਮੈਂ, ਉਹਦੇ ਵਿੱਚ ਹੁਣ 151 ਬਾਈ 105 ਆਇਆ, ਮਤਲਬ ਨੀਚੇ ਵਾਲਾ BP ਥੋੜ੍ਹਾ ਜ਼ਿਆਦਾ ਹਾਈ ਆ ਰਿਹਾ ਔਰ ਪਲਸ 95 ਆ ਰਹੀ ਹੈ, ਟੈਂਪਰੇਚਰ ਨਾਰਮਲ ਆ। ਬਟ ਜਿਹੜੀ RBS ਆ ਨਾ, ਜਿਹੜੀ ਨੂੰ ਸ਼ੂਗਰ ਕਹਿ ਦਿੰਦੇ ਆ, ਸ਼ੂਗਰ ਲੈਵਲ ਇਹਨਾਂ ਦਾ ਕਿਤੇ ਤਾਂ ਇੱਕਦਮ ਰਿਡਿਊਸ ਹੋ ਜਾਂਦਾ ਔਰ ਕਿਤੇ ਇਨਕਰੀਜ਼ ਹੋ ਜਾਂਦਾ ਇੱਕਦਮ। ਉਹ ਚੀਜ਼ ਸਾਨੂੰ ਥੋੜ੍ਹੀ ਡਰਾਵਣੀ ਲੱਗ ਰਹੀ ਸੀ ਔਰ ਉਹ ਜਦੋਂ ਅਸੀਂ ਚੈੱਕ ਕੀਤੀ ਆ ਕਿ ਥੋੜ੍ਹਾ ਬਹੁਤਾ ਉਹਨਾਂ ਬਾਰੇ ਜਿਹੜੇ ਸਾਡੇ MD ਸਾਹਿਬ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੀ ਇੱਕਦਮ BP sorry sugar ਵਧਣ ਦਾ ਕਾਰਨ ਕਈ ਵਾਰੀ ਜੇ ਬਹੁਤਾ ਹੀ ਫਾਸਟ ਗਰੋਇੰਗ ਹੋ ਰਹੀ ਹੈ ਸ਼ੂਗਰ ਦੀ, ਤਾਂ ਫਿਰ ਉਹਦੇ ਨਾਲ ਕੀ ਹੁੰਦਾ ਨਾ ਵੀ ਮਤਲਬ ਵੀਕਨੈਸ ਆਉਣੀ ਸਟਾਰਟ ਹੋ ਜਾਂਦੀ ਹੈ ਜਦੋਂ ਕੁਝ ਲੈਣਾ ਨਹੀਂ ਤੁਸੀਂ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕਦੇ BP ਘਟਦਾ, ਵੱਧਦਾ, ਸ਼ੂਗਰ ਲੈਵਲ ਵੀ ਅਪ ਡਾਊਨ ਹੋ ਰਿਹਾ ਹੈ, ਤੇ ਜਿਵੇਂ ਸਿਹਤ ਦੀ ਗੱਲ ਕਰੀਏ, ਪਹਿਲਾਂ ਵੀ ਮੈਡੀਸਨ, ਕੈਂਸਰ ਦੀ ਮੈਡੀਸਨ ਲੈ ਰਹੇ ਨੇ, ਉਹ ਮੈਡੀਸਨ ਚੱਲ ਰਹੀ ਹੈ ਨਾਲ ਹੁਣ ਜਾਂ ਉਹ ਬੰਦ ਹੈ? ਕਿਉਂਕਿ ਸਿਹਤ ਦੇ ਵਿੱਚ ਜਿਸ ਤਰ੍ਹਾਂ ਅਪ ਡਾਊਨ ਹੈ, ਇਹਦਾ ਕੀ ਨੁਕਸਾਨ ਹੋ ਸਕਦਾ ਡੱਲੇਵਾਲ ਸਾਹਿਬ?
ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਇਹ ਬੜੇ ਦਿਨਾਂ ਦਾ ਕੁਐਸਚਨ ਸੀ ਸਾਰਿਆਂ ਦਾ ਹੀ, ਮਤਲਬ ਕੁਐਸਚਨ ਆ ਕਿ ਇਹਨਾਂ ਨੇ ਜਿਹੜੀ ਸ਼ੂਗਰ ਦੀ ਸੌਰੀ ਜਿਹੜੀ ਕੈਂਸਰ ਦੀ ਮੈਡੀਸਿਨ ਆ ਸ਼ਾਇਦ ਉਹ ਲੈਂਦੇ ਆ, ਬਟ ਮੈਂ ਕਲੀਅਰ ਕਰਦਾ ਕਿ ਉਹਨਾਂ ਨੇ ਆਪਣੀ ਕੈਂਸਰ ਦੀ ਮੈਡੀਸਿਨ ਬਿਲਕੁਲ ਬੰਦ ਕਰ ਚੁੱਕੇ ਆ ਉਹ ਔਰ ਬਿਲਕੁਲ ਵੀ ਕੋਈ ਵੀ ਮੈਡੀਸਿਨ ਨਹੀਂ ਲੈ ਰਹੇ। ਉਹਨਾਂ ਨੇ ਉਹਦੇ ਵੀ ਜਿਸ ਦਿਨ ਡਾਕਟਰਾਂ ਦੀ ਜਿਸ ਦਿਨ ਇਹ ਵਾਪਸ ਆਉਂਦੇ ਆ, ਉਸੇ ਦਿਨ ਕਿਹਾ ਸੀ ਕਿ ਮੈਂ ਸਰਕਾਰੀ ਟੀਮ ਤੋਂ Check-Up ਨਹੀਂ ਕਰਵਾਉਣਾ, ਮੇਰੀ ਆਪਣੀ ਟੀਮ, ਮੇਰੇ ਆਪਣੇ ਪੁੱਤਾਂ ਦੀ ਟੀਮ, ਡਾਕਟਰ ਸਵੈਮਾਨ ਦੀ ਟੀਮ ਮੇਰੇ ਕੋਲ ਹੈਗੀ, ਮੈਂ ਇਹਨਾਂ ਤੋਂ Check-Up ਕਰਾਉਂਗਾ। ਜਸਟ ਉਹ ਰਿਪੋਰਟ ਜਾਰੀ ਕਰਿਆ ਕਰਾਂਗੇ ਅਸੀਂ ਔਰ ਜੋ ਸਾਡੇ ਕੰਸਰਨ ਜਿਹੜੇ ਅਸੀਂ ਉਹਨਾਂ ਨੂੰ ਦੱਸਣੇ ਆ ਵੀ ਇਹ ਤੁਹਾਡੇ ਲਈ ਆਹ ਚੀਜ਼ ਫਾਇਦੇਮੰਦ ਆ, ਤੁਸੀਂ ਲਓ। ਉਹ ਕਹਿੰਦੇ ਵੀ ਇਹ ਮੈਂ ਇਹ ਨਹੀਂ ਮੰਨਣੀ, ਮੈਂ ਇਹ ਜ਼ਰੂਰ ਮੰਨ ਲਊ ਵੀ ਜਦੋਂ ਤੁਸੀਂ ਰਿਪੋਰਟ ਜਾਰੀ ਕਰਨੀ ਹੈ।
ਕਹਿਣ ਦਾ ਭਾਵ ਉਹਨਾਂ ਨੇ ਖਾਣਾ ਪੀਣਾ ਕੁਝ ਨਹੀਂ, ਪਰ Check-Up ਹੁੰਦਾ ਰਹੇਗਾ। ਇਹ
Check-Up ਹੁੰਦਾ ਰਹੇਗਾ। Check-Up ਹੋਣ ਦਾ ਕਾਰਨ ਕੀ ਹੈ, ਉਹ ਸਰਕਾਰ ਨੂੰ ਅਸੀਂ ਪਲ ਪਲ ਦੀ ਖਬਰ ਦੇਣੀ ਹੈ ਕਿ ਇੰਨਾ ਇੰਨਾ ਤਿਲ ਤਿਲ ਕਰਕੇ ਡੇਲੀ ਇਹਨਾਂ ਦੀ ਜਿਹੜੀ ਸਿਹਤ ਆ, ਉਹ ਟਿਲ ਡੈਥ ਵੱਲ ਨੂੰ ਵੱਧ ਰਹੀ ਆ, ਹਨਾ। ਸੋ ਉਹ ਚੀਜ਼ ਕਿਤੇ ਨਾ ਕਿਤੇ ਸਾਡੇ ਲਈ ਥੋੜੀ ਜੀ ਡਰਾਵਣੀ ਆ ਕਿ ਅਸੀਂ ਇੱਕ ਬੰਦੇ ਨੂੰ ਹੱਥੀਂ ਇਸ ਚੀਜ਼ ਨੂੰ ਦੇਖ ਰਹੇ ਆ ਔਰ ਡੇਲੀ ਅਸੀਂ ਇਹ ਨੋਟ ਕਰਦੇ ਆ, ਕਿਉਂਕਿ ਅਸੀਂ ਭਾਈ ਕਨ੍ਹਈਆ ਜੀ ਦੀ ਸੋਚ ਤੇ ਚੱਲਣ ਵਾਲੇ ਲੋਕ ਆ, ਜਿਨ੍ਹਾਂ ਨੇ ਕਿਹਾ ਸੀ, ਜਿਨ੍ਹਾਂ ਦੀ ਸੋਚ ਸੀ ਕਿ ਉਹ ਆਪਣੇ ਵੈਰੀਆਂ ਨੂੰ ਵੀ ਜਾ ਕੇ ਪਾਣੀ ਪਿਆਉਂਦੇ ਰਹੇ ਆ, ਹਨਾ। ਸੋ ਉਹ ਚੀਜ਼ ਦੇ ਉੱਤੇ ਪਹਿਰਾ ਦਿੰਦੇ ਹੋਏ ਅਸੀਂ ਜੇ ਅਸੀਂ ਦੂਜਿਆਂ ਨੂੰ ਉਧਰਲੇ ਪਰਲੇ ਬੰਨੇ ਜਿੱਦਾਂ 26 ਹੁੰਦੀ ਆ, ਅਸੀਂ ਉਧਰਲੇ ਬੰਨੇ ਜਾ ਕੇ ਉਹਨਾਂ ਦੀ ਮਰਹਮ ਪੱਟੀ ਕਰ ਸਕਦੇ ਹਾਂ, ਤੇ ਇਹ ਤਾਂ ਸਾਡਾ ਆਪਣਾ, ਫਿਰ ਅਸੀਂ ਇੱਥੇ ਕਿਉਂ ਨਹੀਂ ਕਰ ਸਕਦੇ? ਸੋ ਇਹ ਚੀਜ਼ ਹੈਗੀ ਹੈ।
ਜਗਜੀਤ ਸਿੰਘ ਡੱਲੇਵਾਲ, ਜਿਵੇਂ ਗੱਲ ਕੀਤੀ ਜਾਵੇ, ਹੁਣ ਸਟੇਜ ਤੋਂ ਨੀਚੇ ਆ ਰਿਹਾ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਜਿਵੇਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਦਿਨ ਪਰ ਦਿਨ ਘਟ ਰਹੀ ਹੈ, ਤੁਸੀਂ ਰਿਪੋਰਟ ਵੀ ਅੱਗੇ ਦੇ ਰਹੇ ਹੋ। ਮੈਂ ਗੱਲ ਕਰ ਰਿਹਾ ਸੀ ਕਿ ਤੁਹਾਡੀ ਟੀਮ ਨੇ ਸਾਰੇ ਮੀਟਿੰਗ ਆਪਸ ਵਿੱਚ ਹੀ ਗੱਲਬਾਤ ਕੀਤੀ, ਮੀਟਿੰਗ ਹੋਈ, ਉਹਦੇ ਵਿੱਚ ਕੀ ਸਾਹਮਣੇ ਸਿੱਟਾ ਹੈ ਬਈ ਸਾਨੂੰ ਕੀ ਕਰਨਾ ਚਾਹੀਦਾ?
ਸਾਡੇ ਕੁਝ ਕੁ ਫੈਸਲੇ ਅਸੀਂ ਲੈਤੇ ਆ ਉਹਦੇ ਵਿੱਚ। ਅਸੀਂ ਇਹਨਾਂ ਪ੍ਰਧਾਨ ਜੀ ਹੋਰਾਂ ਨਾਲ ਵੀ ਡਿਸਕਸ ਕੀਤੇ ਸੀ, ਕੱਲ ਵੀ ਕੀਤੇ ਸੀ, ਅੱਜ ਵੀ ਅਸੀਂ ਕੀਤੇ ਆ। ਉਹ ਕੁਝ ਕੁ ਕੌਨਫੀਡੈਂਸ਼ੀਅਲ ਗੱਲਾਂ ਨੇ ਸਾਡੀਆਂ ਜਿਹੜੀਆਂ ਅਸੀਂ ਮਤਲਬ ਜੇ ਕੋਈ ਇਦਾਂ ਦੀ ਸਿਚੁਏਸ਼ਨ ਬਣਦੀ ਹੈ ਤਾਂ ਤੁਹਾਡੇ ਸਾਹਮਣੇ ਆ ਜਾਣਗੀਆਂ। ਸਾਡੇ ਕੋਲ ਇੱਥੇ ਵੈਨ ਹੈ, ਇੱਕ ਪ੍ਰੋਪਰ ਵੈਨ ਆ, ਹਨਾ। ਉਹਦੇ ਚ ਚੈੱਕਅਪ ਵਗੈਰਾ ਵਾਸਤੇ ਸਾਡੇ ਕੋਲ ਸਾਰੀਆਂ ਵਾਈਟਲਸ ਵਗੈਰਾ ਚੈੱਕਅਪ ਕਰਨ ਵਾਸਤੇ ਸਾਰੀ ਮਸ਼ੀਨਰੀ ਡਿਵੈਲਪ ਹੋਈ ਹੋਈ ਹੈ। ਬਟ ਜੇ ਇਨ ਕੇਸ ਕੋਈ ਇਦਾਂ ਦੀ ਸਿਚੁਏਸ਼ਨ ਆਉਂਦੀ ਆ, ਇਨ ਕੇਸ ਕੋਈ ਸਿਚੁਏਸ਼ਨ ਬਹੁਤ ਹੀ ਜ਼ਿਆਦਾ ਵਿਗੜਦੀ ਆ, ਸਾਡੇ ਕੋਲ ਇੱਕ ਬਹੁਤ ਵੱਡਾ ਬੈਕ ਸਟੈਪ ਤੇ ਸਾਡੇ ਕੋਲ ਇੱਕ ਬਹੁਤ ਵੱਡਾ ਪੈਨਲ ਬੈਠਾ ਹੋਇਆ, ਜਿਹਦੇ ਚ MD medicine ਬੈਠੇ ਹੋਏ ਆ, ਉਹਦੇ ਚ ਸਰਜਨ ਬੈਠੇ ਹੋਏ ਆ ਸਾਡੇ ਨਾਲ, ਉਹਦੇ ਸਾਡੇ ਨਾਲ ਹਰ ਇੱਕ ਮਤਲਬ ਸਾਈਕੈਟ੍ਰਿਸਟ ਸਾਡੇ ਨਾਲ ਆ, ਔਰ ਜੇ ਤੁਸੀਂ ਗੱਲ ਕਰੀਏ ਕਾਰਡੀਓਲੋਜਿਸਟ ਸਾਡੇ ਨਾਲ ਆ, ਹਨਾ। ਉਹ ਸਾਰੇ ਇੱਕ ਬਹੁਤ ਵੱਡੇ ਡਾਕਟਰਾਂ ਦਾ ਪੈਨਲ ਸਾਡੇ ਨਾਲ ਚੱਲ ਰਿਹਾ। ਅਸੀਂ ਉਹਨਾਂ ਨੂੰ ਬੈਕ ਸਟੈਪ ਤੇ ਰੱਖਿਆ ਹੋਇਆ ਭਗਤੇ ਭਾਈ ਦੇ ਵਿੱਚ, ਉਹ ਇਸ ਟਾਈਮ ਵਰਕਿੰਗ ਦੇ ਵਿੱਚ ਹਸਪੀਟਲ ਚੱਲ ਰਿਹਾ। ਸਾਡੀ ਉਹਨਾਂ ਨਾਲ ਗੱਲ, ਸਾਡਾ ਆਪਣਾ ਹਸਪੀਟਲ ਆ, ਉੱਥੇ ਸਾਡੀ ਗੱਲ ਚੱਲ ਰਹੀ ਆ ਵੀ ਜੇ ਕੋਈ ਇਦਾਂ ਦੀ ਸਿਚੁਏਸ਼ਨ ਵਿਗੜਦੀ ਆ। ਬਟ ਕੁਝ ਕੁ ਚੀਜ਼ਾਂ ਇਦਾਂ ਦੀਆਂ ਨੇ ਕਿ ਇਹਨਾਂ ਦੀ ਜਿਹੜੀ ਇਸ ਟਾਈਮ ਸਿਹਤ ਆ, ਇਸ ਟਾਈਮ ਸਿਹਤ ਬੇਸ਼ੱਕ ਡਾਊਨ ਜਾ ਰਹੀ ਆ, ਪਰ ਇਹ ਹੌਸਲੇ 'ਚ ਬਹੁਤ ਨੇ। ਕਾਰਨ ਇਹ ਆ ਕਿ ਦੋ ਚੀਜ਼ਾਂ ਹੁੰਦੀਆਂ ਸਰ, ਜਿੱਦਾਂ ਤੁਹਾਡਾ ਜਿਹੜਾ ਬਾਡੀ ਹੁੰਦੀ ਹੈ ਨਾ, ਬਾਡੀ ਦੀ ਕੰਜ਼ੰਪਸ਼ਨ, ਜਿਹੜੀ ਬਾਡੀ ਨੂੰ ਖੁਰਾਕ ਚਾਹੀਦੀ ਆ, ਉਹ ਸਾਡੇ ਖਾਣੇ 'ਚੋਂ ਮਿਲਦੀ ਆ। ਉਹ ਖਾ ਨਹੀਂ ਰਹੇ, ਇਹ ਬਿਲਕੁਲ ਬੰਦ ਆ। ਬਟ ਜਿਹੜੀ ਉਹ ਖੁਰਾਕ ਹੁਣ ਸਰੀਰ ਨੇ ਪੂਰੀ ਕਰਨੀ ਆ, ਉਹ ਤੁਹਾਡੀ ਜਿਹੜੀ ਫੈਟ ਹੁੰਦੀ ਹੈ, ਜਿਹੜੇ ਟਿਸ਼ੂਜ਼ ਹੁੰਦੇ ਆ, ਨਾਰਮਲ ਟਿਸ਼ੂਜ਼ ਹੁੰਦੇ ਆ ਬਾਡੀ ਦੇ, ਔਰ ਜਿਹੜੀ ਫੈਟ ਆਪਣੇ ਮਸਕੂਲਰ weight ਹੁੰਦਾ, ਫੈਟ ਹੁੰਦੀ ਆ, ਉਹ ਫੈਟ ਨੂੰ ਐਜ਼ ਏ ਫੂਡ ਇਹਨਾਂ ਦੀ ਬਾਡੀ ਜਿਹੜੀ ਕੰਜ਼ਿਊਮ ਕਰ ਰਹੀ ਹੈ ਇਸ ਟਾਈਮ।
ਜਿਵੇਂ ਖਾਣਾ ਪੀਣਾ ਕੁਝ ਨਹੀਂ ਤੇ ਜਿਹੜੀ ਫੈਟ ਹੈ, ਸਰੀਰ ਦੀ ਪਹਿਲੀ ਫੈਟ ਆ, ਉਹਦੇ ਨਾਲ ਜਿਹੜਾ ਸਰੀਰ ਆਪਣਾ ਗੁਜ਼ਾਰਾ ਕਹਿ ਸਕਦੇ ਆ ਕਰ ਸਕਦਾ ਹੈ, ਕਿਉਂਕਿ ਕੁਝ ਦਿਨਾਂ ਦੇ ਲਈ ਕੁਝ ਜਿਵੇਂ ਲਗਾਤਾਰ ਜਿਸ ਤਰ੍ਹਾਂ ਸਿਹਤ ਹੈ ਜਿਹੜੀ ਅਪ ਡਾਊਨ ਹੋ ਰਹੀ ਆ, BP ਤੇ ਸ਼ੂਗਰ ਲੈਵਲ ਘਟਦਾ ਵੱਧਦਾ, ਉਹ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਪਰ ਤੁਹਾਨੂੰ ਇਹ ਤਾਂ ਜ਼ਰੂਰ ਦੱਸ ਦਿੰਦੇ ਆ ਕਿ ਬਹੁਤ ਵੱਡਾ ਡਾਕਟਰਾਂ ਦਾ ਪੈਨਲ ਹੈ, ਡਾਕਟਰ ਸਾਹਿਬਾਨ ਦੀ ਜਿਹੜੀ ਪੂਰੀ ਟੀਮ ਹੈ ਇੱਥੇ ਲੱਗੀ ਹੋਈ ਹੈ। ਇੱਕ ਐਂਬੂਲੈਂਸ ਇੱਥੇ ਪਰਮਾਨੈਂਟ ਖੜਾਈ ਹੋਈ ਹੈ ਕਿ ਜੇ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰ ਸਕੇ। ਪਰ ਤੁਹਾਨੂੰ ਇਹ ਵੀ ਦੱਸ ਦਈਏ, ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜੀ ਦਵਾਈ ਮੈਡੀਸਨ ਚੱਲਦੀ ਸੀ ਕੈਂਸਰ ਦੀ, ਉਹ ਵੀ ਬਿਲਕੁਲ ਬੰਦ ਕਰ ਦਿੱਤੀ ਹੈ। ਸਿਰਫ ਡਾਕਟਰਾਂ ਦੀ ਟੀਮ Check-Up ਕਰ ਸਕਦੀ ਹੈ, ਪਰ ਉਹਨਾਂ ਨੇ ਮੈਡੀਸਨ ਲੈਣੀ ਬਿਲਕੁਲ ਬੰਦ ਕੀਤੀ ਹੋਈ ਹੈ। ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਦਾ ਜਿਹੜਾ ਅਨਸ਼ਨ ਹੈ ਬਿਲਕੁਲ ਪੱਕਾ ਚੱਲਿਆ। ਪਰ ਸਰਕਾਰ ਨੂੰ ਇਸ ਤੇ ਜ਼ਰੂਰ ਸੋਚਣਾ ਚਾਹੀਦਾ ਕਿ ਪੰਜਾਬ ਦਾ ਇੱਕ ਨਿਧੜਕ ਜਿਹੜਾ ਲੀਡਰ ਹੈ, ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜਦਾ, ਉਹ ਆਪਣੇ ਕਹਿ ਸਕਦੇ ਹਾਂ ਜ਼ਿੰਦਗੀ ਤੇ ਮੌਤ ਦੀ ਜਿਹੜੀ ਲੜਾਈ ਵੱਲ ਅੱਗੇ ਵੱਧਦਾ ਨਜ਼ਰ ਆ ਰਿਹਾ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, ਖਨੌਰੀ, ਸੰਗਰੂਰ।